ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਭਿੰਡੀ ਦੀ ਸਬਜ਼ੀ, ਇੱਕਦਮ ਖਿਲੀ ਖਿਲੀ ਬਣ ਕੇ ਤਿਆਰ ਹੋਊਗੀ। ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ, ਬਿਲਕੁਲ ਵੀ ਇਹਦੇ ਵਿੱਚ ਚਿਪਚਿਪਾਹਟ ਨਹੀਂ ਹੋਊਗੀ, ਬਹੁਤ ਜ਼ਿਆਦਾ ਟੇਸਟੀ ਵੀ ਬਣ ਕੇ ਤਿਆਰ ਹੋਊਗੀ। ਸਿਰਫ 10 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਬਣਾਉਣ ਨੂੰ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਭਿੰਡੀ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਲਈ ਇੱਥੇ ਮੈਂ 800 ਗ੍ਰਾਮ ਭਿੰਡੀਆਂ ਲਈਆਂ ਸੀਗੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀ ਤੇ ਇਹਨਾਂ ਨੂੰ ਅਸੀਂ ਛੋਟੇ ਛੋਟੇ ਟੁਕੜਿਆਂ ਵਿੱਚ ਕਟਿੰਗ ਕਰ ਲੈਣਾ ਹੈ। ਯਾਦ ਰੱਖਣਾ ਕਿ ਇਹਨਾਂ ਦੇ ਉੱਪਰ ਪਾਣੀ ਬਿਲਕੁਲ ਵੀ ਨਾ ਲੱਗਿਆ ਹੋਵੇ, ਬਿਲਕੁਲ ਹੀ ਸੁੱਕੀਆਂ ਭਿੰਡੀਆਂ ਲੈਣੀਆਂ ਤੁਸੀਂ। ਦੋ ਵੱਡੇ ਸਾਈਜ਼ ਦੇ ਪਿਆਜ਼ ਲਏ ਸੀ ਮੈਂ, ਇਹਨਾਂ ਨੂੰ ਲੰਬੇ ਸਲਾਈਸ ਵਿੱਚ ਇਸ ਤਰੀਕੇ ਨਾਲ ਕਟਿੰਗ ਕਰ ਲਿਆ ਆ। ਤੇ 2 ਤੋਂ 3 ਅਸੀਂ ਹਰੀਆਂ ਮਿਰਚਾਂ ਲਵਾਂਗੇ, ਇਹਨਾਂ ਨੂੰ ਵੀ ਬਰੀਕ ਕਟਿੰਗ ਕਰ ਲਾਂਗੇ। ਸਭ ਤੋਂ ਪਹਿਲਾਂ ਅਸੀਂ ਕੜਾਹੀ ਰੱਖਾਂਗੇ ਗੈਸ ਤੇ, ਇਹਦੇ ਵਿੱਚ ਪਾਵਾਂਗੇ 2 ਚਮਚ ਸਰ੍ਹੋਂ ਦਾ ਤੇਲ। ਸਬਜ਼ੀ ਅੱਜ ਸਰ੍ਹੋਂ ਦੇ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੇ। ਅੱਧਾ ਚਮਚ ਪਾਵਾਂਗੇ ਜੀਰਾ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਅਸੀਂ ਅਜਵਾਇਣ ਦਾ। ਅਜਵਾਇਣ ਦਾ ਟੇਸਟ ਭਿੰਡੀ ਦੀ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਜਦੋਂ ਜੀਰਾ ਚੰਗੀ ਤਰ੍ਹਾਂ ਭੁੰਨ ਹੋ ਜਾਵੇ, ਅਸੀਂ ਪਿਆਜ਼ ਇਹਦੇ ਵਿੱਚ ਐਡ ਕਰ ਦਾਂਗੇ। ਪਿਆਜ਼ਾਂ ਨੂੰ ਅਸੀਂ ਜ਼ਿਆਦਾ ਨਹੀਂ ਭੁੰਨਣਾ, ਸਿਰਫ ਪਿੰਕ ਕਲਰ ਆਉਣ ਤੱਕ ਭੁੰਨਾਂਗੇ, ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾ ਇਹਨਾਂ ਨੂੰ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਵਾਲੀ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਿਲਕੁਲ ਵੀ ਇਹਦੇ ਵਿੱਚ ਚਿਪਚਿਪਾਹਟ ਨਹੀਂ ਹੋਊਗੀ, ਬਹੁਤ ਜ਼ਿਆਦਾ ਟੇਸਟੀ ਵੀ ਲੱਗੂਗੀ, ਇੱਕਦਮ ਕੱਲੇ ਕੱਲਾ ਪੀਸ ਬਣ ਕੇ ਤਿਆਰ ਹੋਊਗਾ। ਦੇਖੋ, ਸਾਡੇ ਪਿਆਜ਼ ਤੋਂ ਕਾਫੀ ਜ਼ਿਆਦਾ ਭੁੰਨ ਹੋ ਚੁੱਕੇ ਆ, ਇਹਨਾਂ ਦਾ ਕਲਰ ਚੇਂਜ ਹੋ ਚੁੱਕਿਆ। ਹੁਣ ਇਸ ਟਾਈਮ ਤੇ ਅਸੀਂ ਹਰੀਆਂ ਮਿਰਚਾਂ ਕਟਿੰਗ ਕਰਕੇ ਰੱਖੀਆਂ ਸੀ, ਉਹ ਐਡ ਕਰ ਦਾਂਗੇ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਹਰੀ ਮਿਰਚਾਂ ਨੂੰ 2 ਸੈਕਿੰਡ ਲਈ ਪਿਆਜ਼ਾਂ ਦੇ ਨਾਲ ਭੁੰਨ ਲਾਂਗੇ। ਜਦੋਂ ਚੰਗੀ ਤਰ੍ਹਾਂ ਪਿਆਜ਼ ਤੇ ਮਿਰਚਾਂ ਭੁੰਨ ਹੋ ਜਾਣ, ਇਹਦੇ ਵਿੱਚ ਅਸੀਂ ਹੁਣ ਭਿੰਡੀਆਂ ਜਿਹੜੀਆਂ ਕਟਿੰਗ ਕਰਕੇ ਰੱਖੀਆਂ ਸੀ, ਉਹ ਐਡ ਕਰ ਦਾਂਗੇ। ਭਿੰਡੀ ਦੇ ਪੀਸ ਤੁਸੀਂ ਵੱਡੇ ਵੀ ਕਟਿੰਗ ਕਰ ਸਕਦੇ ਹੋ ਤੇ ਛੋਟੇ ਵੀ ਕਟਿੰਗ ਕਰ ਸਕਦੇ ਹੋ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਪਿਆਜ਼ਾਂ ਦੇ ਅੰਦਰ। ਇਹਨਾਂ ਨੂੰ ਅਸੀਂ ਬਿਲਕੁਲ ਵੀ ਢੱਕ ਕੇ ਨਹੀਂ ਪਕਾਉਣਾ। ਇਸ ਟਾਈਮ ਤੇ ਅਸੀਂ ਬਿਲਕੁਲ ਹਾਈ ਫਲੇਮ ਰੱਖਣੀ ਹੈ। ਹਾਈ ਫਲੇਮ ਤੇ ਹੀ 2-3 ਮਿੰਟ ਲਈ ਅਸੀਂ ਭਿੰਡੀਆਂ ਨੂੰ ਪਕਾ ਕੇ ਤਿਆਰ ਕਰਾਂਗੇ। 2-3 ਮਿੰਟ ਹੋ ਚੁੱਕੇ ਸੀ ਇਹਨਾਂ ਨੂੰ ਪੱਕਦੀਆਂ ਨੂੰ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਢੱਕ ਕੇ ਨਹੀਂ ਪਕਾਈਆਂ ਹੈਗੀਆਂ ਇਹ। ਤੇ ਵਿੱਚ ਵਿੱਚ ਨੂੰ ਅਸੀਂ ਚਲਾਈ ਵੀ ਜਾਣਾ ਜਦੋਂ ਹਾਈ ਫਲੇਮ ਤੇ ਰੱਖਣੀ ਹੈ। ਹੁਣ ਅਸੀਂ ਫਲੇਮ ਬਿਲਕੁਲ ਸਲੋ ਕਰ ਦਾਂਗੇ। ਸਲੋ ਫਲੇਮ ਤੇ 2-3 ਮਿੰਟ ਲਈ ਹੋਰ ਪਕਾ ਲਵਾਂਗੇ ਭਿੰਡੀਆਂ ਨੂੰ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸੌਫਟ ਹੋ ਚੁੱਕੀਆਂ ਨੇ। ਪਹਿਲਾਂ ਅਸੀਂ ਜਦੋਂ ਪਾਈਆਂ ਸੀ, ਹਾਈ ਫਲੇਮ ਤੇ ਪਕਾਈ 2 ਮਿੰਟ ਲਈ ਤੇ 2-3 ਮਿੰਟ ਲਈ ਅਸੀਂ ਬਿਲਕੁਲ ਸਲੋ ਗੈਸ ਤੇ ਪਕਾਣੀ ਹੈ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਲਵਾਂਗੇ, ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ, ਥੋੜ੍ਹਾ ਜਿਹਾ ਇਹਦੇ 'ਚ ਪਾਵਾਂਗੇ ਲਾਲ ਮਿਰਚ ਦਾ ਪਾਊਡਰ ਤੇ ਥੋੜ੍ਹਾ ਜਿਹਾ ਇਹਦੇ 'ਚ ਪਾਵਾਂਗੇ ਅਸੀਂ ਗਰਮ ਮਸਾਲਾ ਐਡ ਕਰਾਂਗੇ ਤੇ ਧਨੀਆ ਪਾਊਡਰ ਵੀ ਤੁਸੀਂ ਪਾ ਸਕਦੇ ਹੋ। 1 ਚਮਚ ਪਾਵਾਂਗੇ ਇਹਦੇ ਵਿੱਚ ਅਮਚੂਰ ਪਾਊਡਰ ਦਾ।
ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਅਸੀਂ ਮਿਕਸ ਕਰ ਲਾਂਗੇ। ਮਸਾਲੇ ਅਸੀਂ ਲਾਸਟ ਵਿੱਚ ਹੀ ਪਾਣੇ ਆ, ਪਹਿਲਾਂ ਨਹੀਂ ਪਾਣੇ, ਕਿਉਂਕਿ ਜਦੋਂ ਅਸੀਂ ਮਸਾਲੇ ਲਾਸਟ ਵਿੱਚ ਪਾਉਂਦੇ ਆ ਤਾਂ ਸਾਡੀ ਭਿੰਡੀਆਂ ਜਿਹੜੀਆਂ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਬਿਲਕੁਲ ਵੀ ਇਹਦੇ ਵਿੱਚ ਚਿਪਚਿਪਾਹਟ ਨਹੀਂ ਹੁੰਦੀ ਹੈਗੀ, ਲੇਸਦਾਰ ਨਹੀਂ ਬਣਦੀਆਂ, ਇੱਕਦਮ ਖਿਲੀਆਂ ਖਿਲੀਆਂ ਜਿਹੀਆਂ ਬਣਦੀਆਂ ਨੇ ਅਤੇ ਇਹਨਾਂ ਦਾ ਕਲਰ ਵੀ ਬਿਲਕੁਲ ਹਰਾ ਬਣਿਆ ਰਹਿੰਦਾ ਜਦੋਂ ਅਸੀਂ ਲਾਸਟ ਵਿੱਚ ਮਸਾਲੇ ਪਾਉਂਦੇ ਹਾਂ ਤਾਂ। 2 ਮਿੰਟ ਲਈ ਇਹਨਾਂ ਨੂੰ ਅਸੀਂ ਢੱਕ ਕੇ ਪੱਕਣ ਦੇਵਾਂਗੇ ਤਾਂ ਕਿ ਜਿਹੜੇ ਮਸਾਲੇ ਪਾਏ ਸੀ ਉਹ ਭਿੰਡੀਆਂ ਦੇ ਅੰਦਰ ਚੰਗੀ ਤਰ੍ਹਾਂ ਅਬਜ਼ਰਵ ਹੋ ਜਾਣ। ਤੁਸੀਂ ਦੇਖ ਸਕਦੇ ਹੋ, ਭਿੰਡੀਆਂ ਵੀ ਬਿਲਕੁਲ ਵੀ ਲੇਸਦਾਰ ਬਣ ਕੇ ਨਹੀਂ ਤਿਆਰ ਹੋਈਆਂ। ਇਹਦੇ ਵਿੱਚ ਪਾਵਾਂਗੇ ਲਾਸਟ ਵਿੱਚ ਇੱਕ ਟਮਾਟਰ। ਇਹ ਟਮਾਟਰ ਦਾ ਸਿਰਫ ਉੱਪਰ ਵਾਲਾ ਪਾਰਟ ਹੀ ਪਾਵਾਂਗੇ ਅਸੀਂ, ਬੀਜ ਨਹੀਂ ਪਾਣੇ ਇਹਦੇ ਵਿੱਚ, ਕਿਉਂਕਿ ਇਹ ਦੇਖਣ ਵਿੱਚ ਵੀ ਵਧੀਆ ਲੱਗੂਗਾ ਅਤੇ ਬਹੁਤ ਜ਼ਿਆਦਾ ਖਾਣ ਵਿੱਚ ਵੀ ਇੱਕਦਮ ਕਰੰਚੀ ਜਿਹਾ ਆਊਗਾ ਜਦ ਤੁਸੀਂ ਖਾਓਗੇ ਸਬਜ਼ੀ ਨੂੰ। ਹੁਣ ਅਸੀਂ ਸਬਜ਼ੀ ਨੂੰ 2 ਮਿੰਟ ਲਈ ਹੋਰ ਪਕਾਉਣ ਦੇਵਾਂਗੇ। ਦੇਖੋ, ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਦੇਖਣ ਨੂੰ ਵੀ ਵਧੀਆ ਲੱਗ ਰਹੀ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ, ਕਿਉਂਕਿ ਅਸੀਂ ਮਸਾਲੇ ਜਿਹੜੇ ਲਾਸਟ ਵਿੱਚ ਪਾਏ ਸੀ। ਇਹਨਾਂ ਨੂੰ ਤੁਸੀਂ ਰੋਟੀ ਨਾਲ, ਪਰੌਂਠੇ ਨਾਲ ਸਰਵ ਕਰ ਸਕਦੇ ਹੋ। ਸਵੇਰ ਦੇ ਟਾਈਮ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਵੀ ਦੇ ਸਕਦੇ ਹੋ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।